ਹਾਂਜੀ, ਮੈਂ ਮੁੱਖ ਮੇਲਾ ਪ੍ਰਬੰਧਕ ਮਾਸਟਰ ਸੁਖਵਿੰਦਰ ਸਿੰਘ। ਅੱਜ ਇੱਥੇ ਹੋਲੇ ਮਹੱਲੇ ਦਾ ਜਿਹੜਾ ਪੁਰਬ ਆ, ਮੌਜੂਦਾ ਮੁਖੀ ਸਤਿਗੁਰੂ ਦਲੀਪ ਸਿੰਘ ਜੀ ਦੀ ਰਹਿਨੁਮਾਈ ਥੱਲੇ ਕੱਲ੍ਹ ਤੋਂ ਸ਼ੁਰੂ ਆ ਤੇ ਅੱਜ ਉਸ ਦਾ ਦੂਸਰਾ ਤੇ ਆਖਰੀ ਦਿਨ ਆ। ਇਹ ਜਿਸ ਤਰ੍ਹਾਂ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਦਸਵੇਂ ਪਾਤਸ਼ਾਹ ਜੀ ਨੇ ਹੋਲੇ ਮਹੱਲੇ ਦਾ ਪ੍ਰਾਰੰਭ ਕੀਤਾ, ਉਸੇ ਪਰੰਪਰਾ ਨੂੰ ਅੱਗੇ ਜਾਰੀ ਰੱਖਦਿਆਂ ਹੋਇਆਂ ਸਤਿਗੁਰੂ ਰਾਮ ਸਿੰਘ, ਉਹਨਾਂ ਤੋਂ ਬਾਅਦ ਸਤਿਗੁਰੂ ਹਰੀ ਸਿੰਘ, ਸਤਿਗੁਰੂ ਪ੍ਰਤਾਪ ਸਿੰਘ, ਸਤਿਗੁਰੂ ਜਗਜੀਤ ਸਿੰਘ ਤੋਂ ਬਾਅਦ ਮੌਜੂਦਾ ਮੁਖੀ ਸਤਿਗੁਰੂ ਦਲੀਪ ਸਿੰਘ ਜੀ ਉਸੇ ਹੀ ਹੋਲੇ ਦੀ ਪਰੰਪਰਾ ਨੂੰ ਜਾਰੀ ਰੱਖਦੇ ਹੋਏ ਇਹ ਪੁਰਬ ਮਨਾਇਆ ਜਾ ਰਿਹਾ, ਜਿਸ ਵਿੱਚ ਨਾਮਧਾਰੀ ਪੰਥ ਦੇ ਮਹਾਨ ਜਥੇਦਾਰ ਤੇ ਪ੍ਰਚਾਰਕ ਕੱਲ੍ਹ ਤੋਂ ਹੀ ਜਿਹੜੇ ਉਹ ਦਰਬਾਨਾਂ ਦਾ ਪ੍ਰਵਾਹ ਚਲਾ ਰਹੇ ਆ ਤੇ ਸੰਗਤ ਜਿਹੜੀ ਆ ਉਹ ਵੱਡੀ ਗਿਣਤੀ ਦੇ ਵਿੱਚ ਹੁੰਮ ਹੁਮਾ ਕੇ ਇਹ ਜਿਹੜਾ ਤਪੋ ਸਥਾਨ ਆ ਸਤਿਗੁਰੂ ਰਾਮ ਸਿੰਘ ਦਾ ਸਾਧਪੁਰ ਚੁਗਾਵਾਂ, ਉੱਥੇ ਦਰਸ਼ਨ ਕਰ ਰਹੀ ਆ ਤੇ ਆਪਣੇ ਵੱਡੇ ਭਾਗ ਸਮਝ ਰਹੀ ਆ। ਤੇ ਬਹੁਤ ਹੀ ਵਧੀਆ ਤਰੀਕੇ ਨਾਲ ਇਹ ਪ੍ਰੋਗਰਾਮ ਚੱਲ ਰਿਹਾ ਤੇ ਹੁਣੇ ਹੀ ਸਤਿਗੁਰੂ ਪਾਤਸ਼ਾਹ ਜੀ ਦਾ ਬਾਹਰ ਤੋਂ ਜਿਹੜਾ ਸੀ ਲਾਈਵ ਟੈਲੀਕਾਸਟ ਉਹ ਹੋਇਆ। ਉਹਨਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਆਪਣਾ ਜਿਹੜਾ ਉਹ ਪੈਸੇ ਨੂੰ ਫਜ਼ੂਲ ਖਰਚੀ ਨਹੀਂ ਕਰਨੀ ਚਾਹੀਦੀ, ਆਪਣੀ ਮਿਹਨਤ ਦੇ ਕੰਮ ਨੂੰ ਜਿਹੜਾ ਉਹ ਪੈਸੇ ਨੂੰ ਸੁਚੱਜੇ ਪਾਸੇ ਲਾਉਣਾ ਚਾਹੀਦਾ ਤੇ ਆਪਣੇ ਰਾਜ ਲੈਣ ਦੀ ਜਿਹੜੀ ਉਹ ਕੋਸ਼ਿਸ਼ ਕਰਨੀ ਚਾਹੀਦੀ ਹੈ, ਤਾਂ ਹੀ ਸਾਡਾ ਧਰਮ ਬਚ ਸਕਦਾ। ਰਾਜ ਦੇ ਨਾਲ ਹੀ ਧਰਮ ਚੱਲਦਾ ਹੈਗਾ ਜੀ। ਮੈਂ ਅਖੀਰ ਵਿੱਚ ਸਾਰੀ ਪ੍ਰਬੰਧਕ ਕਮੇਟੀ ਵੱਲੋਂ ਸਾਰੀ ਸੰਗਤ ਦਾ ਧੰਨਵਾਦ ਕਰਦਾ ਤੇ ਬਹੁਤ ਬਹੁਤ ਵਧਾਈਆਂ ਦਿੰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਰਣਜੀਤ ਸਿੰਘ, ਸੇਵਾਦਾਰ, ਮੁੱਖ ਪ੍ਰਬੰਧਕ ਕਮੇਟੀ ਦਾ ਮੈਂਬਰ ਹਾਂ। ਇਹ ਕੱਲ੍ਹ ਤੋਂ ਜਿਹੜਾ ਮੇਲਾ ਚੱਲ ਰਿਹਾ, ਸ੍ਰੀ ਸਤਿਗੁਰੂ ਦਲੀਪ ਸਿੰਘ ਜੀ ਦੀ ਰਹਿਨੁਮਾਈ ਹੇਠ ਚੱਲ ਰਿਹਾ ਹੈ। ਇਹਦੇ ਵਿੱਚ ਵੱਖ-ਵੱਖ ਜਥੇਦਾਰਾਂ ਨੇ ਬੜੇ ਹੀ ਸੁਚੱਜੇ ਢੰਗ ਨਾਲ ਸਾਧ ਸੰਗਤ ਨੂੰ ਨਾਮ ਸਿਮਰਨ ਵਾਸਤੇ ਤੇ ਇਹਦਾ ਹੋਲੇ ਦਾ ਇਤਿਹਾਸ ਸੁਣਾ ਕੇ ਬਹੁਤ ਹੀ ਸੁਚੱਜੇ ਢੰਗ ਨਾਲ ਸੰਗਤਾਂ ਨੂੰ ਜਿਹੜਾ ਪ੍ਰੇਰਿਤ ਕੀਤਾ ਹੈ, ਇਤਿਹਾਸ ਤੋਂ ਜਾਣੂ ਕਰਵਾਇਆ ਹੈ। ਸਤਿਗੁਰੂ ਦਲੀਪ ਸਿੰਘ ਜੀ ਕਿਰਪਾ ਕਰਦੇ ਨੇ। ਜਿਸ ਤਰ੍ਹਾਂ ਪੁਰਾਤਨ ਤੋਂ ਸਤਿਗੁਰੂ ਗੋਬਿੰਦ ਸਿੰਘ ਜੀ ਨੇ ਸ਼ੁਰੂ ਕੀਤਾ ਸੀ ਹੋਲਾ, ਸਤਿਗੁਰੂ ਰਾਮ ਸਿੰਘ ਤੋਂ ਅੱਗੇ ਜਿੱਦਾਂ ਵੀ ਪਰੰਪਰਾ ਚਲੀ ਆਈ, ਜਿੱਦਾਂ ਸਾਡੇ ਮਾਸਟਰ ਜੀ ਨੇ ਦੱਸਿਆ ਹੈ, ਸਤਿਗੁਰੂ ਦਲੀਪ ਸਿੰਘ ਉਸ ਪਰੰਪਰਾ ਨੂੰ ਜਾਰੀ ਰੱਖੀ ਹੋਈ ਹੈ। ਅਸੀਂ ਆਈਆਂ ਹੋਈਆਂ ਸੰਗਤਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਬੜੇ ਹੀ ਡਿਸਿਪਲਨ ਨਾਲ ਤੇ ਬੜੀ ਹੀ ਸ਼ਰਧਾ ਭਾਵਨਾ ਨਾਲ ਮੇਲੇ ਵਿੱਚ ਸ਼ਿਰਕਤ ਕੀਤੀ ਹੈ ਤੇ ਬੜੇ ਡਿਸਿਪਲਨ ਵਿੱਚ ਰਹਿ ਕੇ ਲੰਗਰ ਪਾਣੀ ਦਾ ਜਿਹੜਾ ਇੰਤਜ਼ਾਮ ਆ, ਲਾਲ ਦਾ ਇੰਤਜ਼ਾਮ ਆ, ਬੜੇ ਸੁਚੱਜੇ ਢੰਗ ਨਾਲ ਉਹਨਾਂ ਨੇ ਸਾਰੇ ਪ੍ਰਬੰਧਕਾਂ ਦਾ ਹੁਕਮ ਮੰਨ ਕੇ ਤੇ ਮੇਲੇ ਵਿੱਚ ਸ਼ਿਰਕਤ ਕੀਤੀ ਹੈ। ਧੰਨਵਾਦ।
ਮੈਂ ਮਾਸਟਰ ਇਕਬਾਲ ਸਿੰਘ, ਖਜ਼ਾਨਚੀ, ਮਾਤਾ ਚੰਦ ਕੌਰ Welfare and Justice Society registered. ਅੱਜ ਅਸੀਂ ਇੱਥੇ ਹੋਲੇ ਮਹੱਲੇ ਦਾ ਤਿਉਹਾਰ ਮਨਾਉਣ ਵਾਸਤੇ ਇਕੱਤਰ ਹੋਏ ਹਾਂ।
ਸਤਿਗੁਰੂ ਗੋਬਿੰਦ ਸਿੰਘ ਜੀ ਨੇ ਇਹ ਹੋਲਾ ਮਹੱਲਾ ਮਨਾਉਣਾ ਸ਼ੁਰੂ ਕੀਤਾ, ਕਿਉਂਕਿ ਉਸ ਵੇਲੇ ਗੁਲਾਮੀ ਵਿੱਚੋਂ ਲੋਕਾਂ ਨੂੰ ਕੱਢਣ ਵਾਸਤੇ ਜੰਗਜੂ ਅਭਿਆਸ ਕਰਵਾਏ ਗਏ ਤੇ ਉਹਨਾਂ ਨੂੰ ਦੋ ਗਰੁੱਪ ਬਣਾ ਕੇ ਇਹਨਾਂ ਦਾ ਮਨਸੂਈ ਜਿਹੜਾ ਹੈਗਾ ਯੁੱਧ ਕਰਵਾ ਕੇ ਤੇ ਇਹਨਾਂ ਨੂੰ ਜੰਗਜੂ ਸ਼ਸਤਰ ਦੀ ਟ੍ਰੇਨਿੰਗ ਦੇ ਕੇ ਇਹਨਾਂ ਨੂੰ ਪਰਿਪੱਕ ਕੀਤਾ। ਤੇ ਅੱਜ ਆਪਾਂ ਸਤਿਗੁਰੂ ਰਾਮ ਸਿੰਘ ਜੀ ਨੇ ਇਹਨਾਂ ਨੂੰ ਫੇਰ ਪੁਨਰ ਸੁਰਜੀਤ ਕੀਤਾ ਖਾਲਸੇ ਨੂੰ, ਤੇ ਅੱਜ ਅਸੀਂ ਸਤਿਗੁਰੂ ਦਲੀਪ ਸਿੰਘ ਜੀ ਦੇ ਹੁਕਮ ਅਨੁਸਾਰ ਇਹ ਹੋਲਾ ਮਹੱਲਾ ਮਨਾ ਰਹੇ ਹਾਂ। ਸਤਿਗੁਰੂ ਦਲੀਪ ਸਿੰਘ ਜੀ ਵੀ ਸਮੇਂ-ਸਮੇਂ ਦੇ ਉੱਤੇ ਬਹੁਤ ਸਾਰੇ ਆਦੇਸ਼ ਕਰਦੇ ਆ ਸੰਗਤਾਂ ਦੇ ਭਲੇ ਵਾਸਤੇ, ਤੇ ਅੱਜ ਵੀ ਉਹਨਾਂ ਨੇ ਤਾਜ਼ੇ-ਤਾਜ਼ੇ ਆਦੇਸ਼ ਕੀਤੇ ਆ ਕਿ ਆਪਾਂ ਨਾਲ ਦੀ ਨਾਲ ਜਿੱਥੇ ਆਪਾਂ ਧਾਰਮਿਕ ਕੰਮ ਕਰਦੇ ਆ, ਉੱਥੇ ਆਪਾਂ ਇਹ ਹੋਰ ਵੀ ਸਮਾਜਿਕ ਕੰਮਾਂ ਵਿੱਚ ਵੀ ਹਿੱਸੇਦਾਰ ਬਣੀਏ ਤੇ ਲੋਕ ਭਲਾਈ ਦੇ ਵੀ ਕੰਮ ਕਰੀਏ ਤੇ ਨਾਲ ਦੀ ਨਾਲ ਆਪਾਂ ਆਪਣਾ ਵੀ ਧਿਆਨ ਰੱਖੀਏ, ਕਿਉਂਕਿ ਅਮੀਰ ਆਦਮੀ ਜਿਹੜੇ ਹੈਗੇ ਆ, ਅਮੀਰ ਲੋਕ ਹੀ ਦੇਸ਼ ਤੇ ਰਾਜ ਕਰਦੇ ਆ, ਸਮਾਜ ਤੇ ਰਾਜ ਕਰਦੇ ਆ। ਤੇ ਨਾਮਧਾਰੀਆਂ ਨੂੰ ਵੀ ਸੱਚੇ ਪਾਤਸ਼ਾਹ ਜੀ ਨੇ ਹੁਕਮ ਕੀਤਾ ਹੈ ਵੀ ਆਪਾਂ ਵੀ ਇਸ ਤਰ੍ਹਾਂ ਦੇ ਕਾਰਜ ਕਰੀਏ, ਕਾਨੂੰਨ ਦੇ ਦਾਇਰੇ ਦੇ ਅੰਦਰ ਰਹਿ ਕੇ ਆਪਾਂ ਸਾਰੇ ਉਹੋ ਜਿਹੇ ਕਾਰਜ ਕਰੀਏ ਕਿ ਜਿਹਦੇ ਨਾਲ ਆਪਾਂ ਅਮੀਰ ਵੀ ਹੋ ਜਾਈਏ। ਸਤਿ ਸ੍ਰੀ ਅਕਾਲ।
ਮੇਰਾ ਨਾਮ ਪਰਮਜੀਤ ਕੌਰ ਹੈ।
ਕਿੱਥੋਂ ਆਏ ਜੀ?
ਤੇ ਅਸੀਂ ਦਿੱਲੀ ਤੋਂ ਆਏ। ਵਿਸ਼ਵ ਸਤਸੰਗ ਸਭਾ ਦਾ ਅਸੀਂ ਬੱਚਿਆਂ ਨੂੰ ਫ੍ਰੀ ਸਿੱਖਿਆ ਦਿੰਦੇ ਹਾਂ।
ਤੇ ਅੱਜ ਕੀ ਪ੍ਰੋਗਰਾਮ ਕੀਤਾ ਜਾ ਰਿਹਾ ਇੱਥੇ?
ਅੱਜ ਇੱਥੇ ਹੋਲੇ ਮਹੱਲੇ ਦਾ ਪ੍ਰੋਗਰਾਮ ਕੀਤਾ ਜਾ ਰਿਹਾ ਹੈ ਤੇ ਅਸੀਂ ਉਸ ਬਾਰੇ ਬੱਚਿਆਂ ਨੂੰ ਜੋ ਫ੍ਰੀ ਸਿੱਖਿਆ ਦੇ ਰਹੇ, ਉਸ ਦੇ ਬਾਰੇ ਨੌਲੇਜ ਦੇਣਾ ਹੈ। ਜੋ ਲੇਡੀਜ਼ ਹਾਊਸ ਵਾਈਫ ਨੇ, ਉਹਨਾਂ ਨੂੰ ਇਸ ਬਾਰੇ ਜਾਣਕਾਰੀ ਦੇ ਰਹੇ।
ਸੰਗਤਾਂ ਕਿੱਥੋਂ ਕਿੱਥੋਂ ਆ ਰਹੀਆਂ ਨੇ?
ਸੰਗਤਾਂ ਹਰ ਇੱਕ ਜਗ੍ਹਾ ਤੋਂ ਬੜੇ ਹੁੰਮ ਹੁਮਾਣ ਨਾਲ ਆ ਰਹੀਆਂ ਨੇ। ਹਾਂਜੀ।
ਸਤਿ ਸ੍ਰੀ ਅਕਾਲ ਜੀ ਸਾਰੀ ਸੰਗਤ ਨੂੰ। ਇਹ ਹੋਲਾ ਮਹੱਲਾ ਮਨਾ ਰਹੇ ਨੇ ਸਤਿਗੁਰੂ ਦਲੀਪ ਸਿੰਘ ਦੀ ਕਿਰਪਾ ਨਾਲ, ਬੜੀ ਕਿਰਪਾ ਹੈ। ਤੇ ਅਸੀਂ ਇੱਥੇ ਨਾ ਗਰੀਬ ਬੱਚਿਆਂ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਜਿਹੜੀ ਸਾਡੀ ਸੰਸਥਾ ਚੱਲ ਰਹੀ ਹੈ ਨਾ, ਵਿਸ਼ਵ ਸਤਸੰਗ ਸਭਾ, ਇਹ ਇਕੱਲੀ ਦਿੱਲੀ 'ਚ ਨਹੀਂ ਚੱਲਦੀ, ਆਲ ਇੰਡੀਆ 'ਚ ਚੱਲ ਰਹੀ ਹੈ। ਜਿਵੇਂ ਪੰਜਾਬ 'ਚ ਚੱਲ ਰਹੀ ਹੈ, ਹਰਿਆਣੇ 'ਚ ਚੱਲ ਰਹੀ ਹੈ, ਯੂਪੀ 'ਚ ਚੱਲ ਰਹੀ ਹੈ। ਤੇ ਇਸ ਤਰ੍ਹਾਂ ਜਗ੍ਹਾ ਜਗ੍ਹਾ ਦੇ ਵਿੱਚ ਸਤਿਗੁਰੂ ਜੀ ਨੇ ਗਰੀਬ ਬੱਚਿਆਂ ਨੂੰ ਕਿਹਾ ਵੀ ਅੱਧਾ ਘੰਟਾ ਪੜ੍ਹਾ ਕੇ ਨਾ ਤੁਸੀਂ ਆਪਣਾ ਜਨਮ ਸਫਲ ਕਰ ਸਕਦੇ ਹੋ। ਇਸ ਕਰਕੇ ਉਹਨਾਂ ਕਰਕੇ ਅਸੀਂ ਇੱਥੇ ਕੋਈ ਦੱਸ ਰਹੇ, ਦੱਸਣਾ।
ਕਿੰਨੇ ਕੁ ਬੱਚੇ ਤੁਹਾਡੇ ਕੋਲ ਹੁਣ ਤੱਕ ਹੈਗੇ ਆ?
ਸਾਡੇ ਕੋਲ ਸਾਰੇ ਬੱਚੇ ਤਕਰੀਬਨ 20,000 ਤੋਂ ਉੱਤੇ ਹੈਗਾ ਬੱਚਾ ਆਪਣਾ। ਹਾਂਜੀ, ਉਹ ਬੱਚੇ ਜਿਹੜਾ ਕੂੜਾ ਕਬਾੜ ਚੁੱਕਦੇ ਸੀ ਨਾ, ਹੁਣ ਉਹ ਬੱਚੇ ਪੜ੍ਹ ਲਿਖ ਕੇ ਤੇ ਇੰਨਾ ਸ਼ੁਕਰਗੁਜ਼ਾਰ ਕਰਦੇ ਨੇ ਸਤਿਗੁਰੂ ਦਲੀਪ ਸਿੰਘ ਜੀ ਦਾ। ਤੇ ਸਾਨੂੰ ਬੜਾ ਖੁਸ਼ੀ ਹੁੰਦੀ ਹੈ ਵੀ ਸਤਿਗੁਰੂ ਜੀ ਵੀ ਇਹੀ ਹੁਕਮ ਕਰਦੇ ਨੇ ਵੀ ਜੋ ਵਿੱਦਿਆ ਦਾਤੇ ਦਸ਼ਮੇਸ਼ ਪ੍ਰਗਟੇ ਆਪ ਪਰਮੇਸ਼। ਜਦੋਂ ਅਸੀਂ ਬੱਚਿਆਂ ਨੂੰ 10 ਰੁਪਏ ਦਿੰਦੇ ਆ ਨਾ, ਤੇ ਉਹ ਤੇ ਕੋਈ ਖੋਹ ਲੇਗਾ। ਜੇ ਵਿੱਦਿਆ ਦਾਨ ਐਸਾ ਦਾ ਦਾਨ ਹੈ ਨਾ, ਬੜਾ ਵੱਡਾ ਦਾਨ ਹੈ, ਮਹਾਂਦਾਨ ਹੈ। ਤੇ ਦਵਾਂਗੇ ਇੱਕ ਬੱਚੇ ਨੂੰ, ਕੁਛ ਨਾ ਕੁਛ ਬਣ ਕੇ ਵਿਖਾਏਗਾ ਬੱਚਾ ਵੱਡਾ ਹੋ ਕੇ। ਤੇ ਇਸ ਕਰਕੇ ਵੀ ਅਸੀਂ ਧੰਨਵਾਦ ਕਰਦੇ ਹਾਂ ਸਤਿਗੁਰੂ ਦਲੀਪ ਸਿੰਘ ਜੀ ਦਾ।